ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ। ਤੇ ਮੇਰੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਉਮੀਦ ਹੈ ਤੁਹਾਡੇ ਤੋਂ ਮੈਨੂੰ। ਦੀਪੂ ਬਾਹਰ ਕੇ ਆਇਆ ਪੁੱਤ ਬਣ ਕੇ, ਮੈਂ ਵੀਡੀਓ ਬਣਾਉਣੀ ਆ। ਪਤਾ ਨਹੀਂ ਜੀ ਇਸ ਵੇਲੇ ਕੌਣ ਆ ਗਿਆ। ਮੈਂ ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਬਣਾਉਣ ਲੱਗੀ ਸੀ ਵੀ ਹੁਣ ਮੈਂ ਫ੍ਰੀ ਹਾਂ, ਮੈਂ ਵੀਡੀਓ ਬਣਾਉਣੀ ਆ। ਤੇ ਦੀਪੂ ਵਗ ਗਿਆ ਬੇਟੇ, ਇੰਨੀ ਦੇਰ ਕਿਉਂ ਲਾਈ ਜਾਂਦਾ? ਅਗਲਾ ਬਾਹਰ ਕੇ ਖੜਾ, ਕੋਈ ਰਿੰਗ ਮਾਰ ਰਿਹਾ, ਤੂੰ ਮੌਜ ਨਾਲ ਜਾਂਦਾ।
ਮੈਂ ਬੋਲਤਾ ਮੈਂ ਖੁੱਲਾ ਬਾਹਰ।
ਹੋਰ ਸਾਰੇ ਠੀਕ ਹੋ ਜੀ ਤੁਸੀਂ? ਬਸ ਵੀਡੀਓ ਸਟਾਰਟ ਹੀ ਕਰੀ ਸੀ, ਸ਼ਾਇਦ ਜਾਂ ਤਾਂ ਕੋਈ ਕਸਟਮਰ ਹੋਣਾ ਜੀ ਜਾਂ ਕੋਈ ਊਂ ਹੋਣਾ ਕੰਮ ਧੰਦੇ ਵਾਲਾ। ਤੇ ਗੱਲ ਉੱਥੇ ਆ ਜਾਂਦੀ ਹੈ ਜੀ, ਬਹੁਤੀਆਂ ਉਮੀਦਾਂ ਵਾਲਿਆ 3.5 ਫੁੱਟ ਧਰਤੀ ਤੇਰੀ, ਹੈ ਨਾ। ਚਾਹੇ ਸਭ ਨੂੰ ਇਸ ਚੀਜ਼ ਦਾ ਗਿਆਨ ਹੈ, ਸਭ ਨੂੰ ਪਤਾ ਹੈ ਵੀ ਇੱਕ ਦਿਨ ਇਹ ਦੁਨੀਆ ਛੱਡ ਜਾਣੀ ਹੈ, ਪਰ ਫਿਰ ਵੀ ਲੋਕ ਵਹਿਬਤਾਂ ਕਰਨੋਂ ਨਹੀਂ ਹਟਦੇ। ਉਹਨਾਂ ਨੇ ਤੈਨੂੰ ਛੇੜਨਾ, ਕੁਛ ਨਾ ਕੁਛ ਕਹਿਣਾ, ਊਚ ਨੀਚ ਕਹਿਣੀ ਲੋਕਾਂ ਦਾ ਕੰਮ ਹੈ। ਪਰ ਮੈਂ ਇਸ ਚੀਜ਼ ਦੇ ਖਿਲਾਫ ਹਾਂ ਵੀ ਜਿਹੜਾ ਤੁਸੀਂ ਕਿਸੇ ਨੂੰ ਪਰੇਸ਼ਾਨ ਕਰਦੇ ਹੋ ਬਿਨ ਮਤਲਬ, ਮੈਂ ਇਸ ਚੀਜ਼ ਦੇ ਖਿਲਾਫ ਹਾਂ। ਤੇ ਅੱਜ ਆਪਾਂ ਗੱਲਾਂ ਕਰਦੇ ਹਾਂ ਜੀ ਵੀ ਆਪਾਂ ਜਿਹੜੀ ਜ਼ਿੰਦਗੀ ਆ ਉਹਨੂੰ ਸੌਖੀ ਕਿਵੇਂ ਬਣਾਉਣਾ ਗਾ। ਠੀਕ ਹੈ ਜੀ, ਜ਼ਿੰਦਗੀ ਸੌਖੀ ਕਿਸੇ ਦੀ ਨਹੀਂ ਹੁੰਦੀ ਵੀਰੇ, ਸੌਖੀ ਕਰਨੀ ਪੈਂਦੀ ਹੈ। ਕੋਈ ਵੀ ਇਸ ਜੱਗ 'ਤੇ ਕਿਸੇ ਨੂੰ ਕੋਈ ਜਿਉਣ ਨਹੀਂ ਦਿੰਦਾ, ਸੌਖੇ ਢੰਗ ਨਾਲ ਤੁਸੀਂ ਜਿਉ ਨਹੀਂ ਸਕਦੇ। ਕਈ ਵਾਰੀ ਤੁਹਾਨੂੰ ਆਪਣੇ ਦਿਲ ਦੇ ਅਰਮਾਨ ਮਾਰ ਕੇ ਜਿਉਣਾ ਪੈਂਦਾ। ਦੀਪੂ ਕੌਣ ਹੈ? ਕੌਣ ਹੈ?
ਆਪਣੇ ਪਿੰਡ ਵਾਲਾ ਸੀ ਜੀ ਉਹ ਤਾਂ।
ਕੌਣ?
ਇੱਕ ਤਾਂ ਬਿੰਦਰ ਸੀ ਪਿੰਡ ਵਾਲਾ ਤੇ ਚਾਰ ਪੰਜ ਹੋਰ ਸੀਗੇ। ਉਹ ਕਹਿੰਦੇ ਵੀ ਨਗਰ ਕੀਰਤਨ ਆਊ 5 15 ਤਰੀਕ ਨੂੰ, ਕਹਿੰਦੇ ਜ਼ਰੂਰ ਪਹੁੰਚੋ, 11 12 ਦਾ ਟਾਈਮ।
ਕਿੱਥੇ ਨਗਰ ਕੀਰਤਨ ਆਊਗਾ? ਆਪਣੀ ਗਲੀ 'ਚ ਹੈਂ?
ਗਲੀ 'ਚ।
ਤੇ ਇਹਨਾਂ ਨੇ ਫੰਡ ਨਹੀਂ ਪਵਾਇਆ ਫਿਰ? ਹੈਂ ਦੀਪੂ, ਫੰਡ ਬਾਰੇ ਕਿਹਾ ਨਹੀਂ? ਚੱਲ ਆਪਾਂ ਪਾ ਦਾਂਗੇ। ਨਗਰ ਕੀਰਤਨ ਤੇ ਤਾਂ ਪੁੱਤ ਜ਼ਰੂਰੀ ਹੈ ਪੈਸੇ ਪਾਉਣੇ, ਲੰਗਰ 'ਚ ਹਿੱਸਾ ਪੈ ਜਾਂਦਾ, ਦਸਵੰਧ ਨਿਕਲ ਜਾਂਦਾ। ਤੇ ਜ਼ਿੰਦਗੀ ਇੰਨੀ ਸੌਖੀ ਸੱਚੀਓ ਹੀ ਹੁੰਦੀ ਨਹੀਂ ਗੀ। ਮੈਂ ਕਈ ਕਈ ਆਪ ਵੀ ਵੀਡੀਓ ਦੇਖਣ ਲੱਗ ਜਾਂਦੀ ਹਾਂ, ਵੀ ਮੈਂ ਵੀਡੀਓ 'ਚ ਦੇਖਣ ਲੱਗ ਜਾਂਦੀ ਹਾਂ, ਮੈਨੂੰ ਵੀ ਸ਼ੌਂਕ ਹੈ ਵੀ ਕਹਿੰਦੇ ਹੁੰਦੇ ਆ ਵੀ ਗੱਲਾਂ ਸੁਣਨੀਆਂ ਚਾਹੀਦੀਆਂ, ਵੀ ਕੁਛ ਨਾ ਕੁਛ ਤਾਂ ਆਪਾਂ ਸਿੱਖਦੇ ਹਾਂ ਕਿਸੇ ਨਾ ਕਿਸੇ ਚੀਜ਼ ਤੋਂ।
ਮੈਂ ਕਹਿੰਦੀ ਹਾਂ ਗੱਲ ਓਨੀ ਕਰੋ ਜਿੰਨੀ ਗੱਲ 'ਚ ਦਮ ਹੁੰਦਾ, ਹੈ ਨਾ। ਗੱਪ ਮਾਰਨ ਦਾ ਕੋਈ ਫਾਇਦਾ ਨਹੀਂ। ਸੌਖਾ ਇਸ ਜੱਗ 'ਤੇ ਕੋਈ ਨਹੀਂ ਹੈਗਾ, ਕੋਈ ਵੀ ਇਨਸਾਨ ਸੌਖਾ ਨਹੀਂ ਹੈਗਾ। ਕੋਈ ਕਿਸੇ ਪੱਖੋਂ ਦੁਖੀ ਹੈ, ਕੋਈ ਕਿਸੇ ਪਾਸੋਂ ਦੁਖੀ ਹੈ। ਝੂਠ ਮਰਵਾਉਣੇ ਆ, ਜਿਹਤੋਂ ਮਰਜ਼ੀ ਮਰਵਾ ਲਓ ਵੀਰੇ, ਗੱਪ ਮਾਰਦਾ, ਗੱਪ ਮਾਰਨ ਨੂੰ ਮੈਂ ਤੁਹਾਡੇ ਕੋਲੇ ਮਾਰੀ ਜਾਂਦੀ ਹਾਂ, ਤੁਸੀਂ ਕਿਹੜਾ ਮੇਰੀ ਜੀਭ ਫੜ ਲਓਗੇ, ਹੈ ਨਾ। ਵੀ ਗੱਲ ਓਨੀ ਕਰਿਆ ਕਰੋ ਜਿੰਨੇ 'ਚ ਦਮ ਆ। ਕਈ ਵੀਡੀਓ 'ਚ ਮੈਂ ਦੇਖਦੀ ਹੁੰਦੀ ਹਾਂ ਵੀ ਆਹ ਕੰਮ ਐਂ ਹੋ ਜਾਂਦਾ, ਐਂ ਹੁੰਦਾ, ਐਂ ਨਹੀਂ ਹੁੰਦਾ ਹੁੰਦਾ। ਮੈਂ ਸਾਰਿਆਂ ਨੂੰ ਸਮਝਾਉਣੀ ਆ ਵੀ ਬਾਰ-ਬਾਰ ਇਹ ਗੱਲ ਕਹਿਣੀ ਆ ਵੀ ਹਰ ਇੱਕ ਚੀਜ਼ ਸਮਾਂ ਲੈਂਦੀ ਆ। ਤੁਸੀਂ ਜਿੰਨਾ ਮਰਜ਼ੀ ਕਾਹਲ ਕਰ ਲਓ, ਹਰ ਇੱਕ ਚੀਜ਼ ਨੇ ਸਮਾਂ ਲੈਣਾ ਹੀ ਲੈਣਾ। ਨੁਕਸਾਨ ਤੁਹਾਡੇ ਕਰਮਾਂ 'ਚ ਲਿਖਿਆ ਹੋ ਕੇ ਰਹਿਣਾ, ਆਪਣੇ ਹੱਥ 'ਚ ਹੁੰਦਾ ਨਹੀਂ ਹੈਗਾ। ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਬਚ ਜੇ, ਬਚ ਜੇ, ਪਰ ਨਹੀਂ ਬਚਦਾ। ਕਈਆਂ ਦੇ ਮੇਰੇ ਕੋਲੇ ਫੋਨ ਮੈਸੇਜ ਆਉਂਦੇ ਆ ਵੀ ਅਸੀਂ ਦੁਖੀ ਹੋ ਜਾਂਦੇ ਹਾਂ ਜੀ, ਸਾਨੂੰ ਫਲਾਨਾ ਐਂ ਕਹਿੰਦਾ, ਸਾਨੂੰ ਧਿਉਂਕਾ ਐਂ ਕਹਿੰਦਾ। ਤੁਹਾਨੂੰ ਕੀ ਲੱਗਦਾ ਵੀ ਮੈਨੂੰ ਕੋਈ ਕੁਛ ਕਹਿੰਦਾ ਨਹੀਂ ਹੋਣਾ? ਬਹੁਤ ਲੋਕ ਕਹਿੰਦੇ ਆ ਵੀਰੇ, ਬਹੁਤ ਕੁਛ ਸੁਣਦੀ ਹਾਂ ਮੈਂ, ਵਾਧੂ ਕੁਛ ਸੁਣਦੀ ਹਾਂ। ਕੋਈ ਕਹਿ ਦਿੰਦਾ ਤੁਹਾਡੇ ਘਰੇ ਐਂ ਨਹੀਂ ਹੋਣਾ, ਕੋਈ ਕਹਿੰਦਾ ਤੁਸੀਂ YouTube 'ਤੇ ਹੋ, YouTube 'ਤੇ ਜਿਹੜਾ ਬੰਦਾ ਉਹਨਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ, ਫਲਾਨਾ, ਸੌ ਸੌ ਸਵਾਲ ਕਰਦੇ ਲੋਕ। ਪਰ ਵੀਰੇ ਤੁਸੀਂ ਜਿਉਣਾ ਆਪਦੇ ਹਿਸਾਬ ਨਾਲ, ਲੋਕਾਂ ਨੇ ਤੁਹਾਨੂੰ ਨਹੀਂ ਜਿਉਣ ਦੇਣਾ, ਠੀਕ ਹੈ। ਤੁਹਾਡੀ ਕਿਸਮਤ 'ਚ ਜੋ ਲਿਖਿਆ ਉਹ ਤੁਹਾਨੂੰ ਮਿਲ ਕੇ ਰਹਿਣਾ, ਜੋ ਤੁਹਾਡੀ ਕਿਸਮਤ 'ਚ ਹੈ ਨਹੀਂ ਉਹ ਤੁਹਾਨੂੰ ਕਦੇ ਵੀ ਨਹੀਂ ਮਿਲਦਾ, ਹੈ ਨਾ। ਅਤੇ ਗੱਲ ਆ ਜਾਂਦੀ ਹੈ ਉੱਥੇ ਵੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਫਰੋਡ ਧੋਖਾ ਹੈ। ਉਹ ਉਹਦੇ ਨਾਲ ਧੋਖਾ ਕਰੀ ਜਾਂਦਾ, ਉਹਦੇ ਨਾਲ ਧੋਖਾ ਕਰੀ ਜਾਂਦਾ, ਫਰੋਡ ਹੋਈ ਜਾਂਦਾ। ਤੁਹਾਡੇ ਪਿੱਠ ਪਿੱਛੇ ਕੀ ਹੋ ਰਿਹਾ ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ। ਕਿਹਦੇ ਕਿਹਦੇ ਨਾਲ ਤੁਸੀਂ ਲੜੋਗੇ, ਕਿੱਥੇ ਕਿੱਥੇ ਲੜੋਗੇ? ਇੱਕ ਵਾਰ ਤਾਂ ਤੁਸੀਂ ਹੱਲ ਕਰੋਗੇ, ਨਵੀਂ ਤਿਆਰ ਹੈ। ਇੱਕ ਬੰਦੇ ਤੋਂ ਤੁਸੀਂ ਪਿੱਛਾ ਖੜਾਉਂਗੇ, ਖਹਿੜਾ ਛਡਾਉਂਗੇ, 10 ਦੁਸ਼ਮਣ ਹੋਰ ਤਿਆਰ ਹੈ। ਮੈਂ ਕਹਿੰਦੀ ਇਦੂੰ ਚੰਗਾ ਇਹੀ ਹੈ ਵੀ ਤੁਸੀਂ ਪਰਵਾਹ ਕਰਨੀ ਛੱਡ ਦਿਓ, ਜਿਹੜਾ ਬੋਲਦਾ ਉਹਨੂੰ ਬੋਲੀ ਜਾਣ ਦਿਓ। ਮੈਂ ਦੇਖ ਲਿਆ ਲੋਕਾਂ ਨਾਲ ਜਿੱਦ ਜਿੱਦ ਕੇ, ਲੋਕਾਂ ਨੇ ਜਿੰਨਾ ਆਪਾਂ ਜਿੱਦਦੇ ਹਾਂ ਨਾ ਵੀਰੇ, ਉਨਾ ਹੀ ਲੋਕ ਆਪਾਂ ਨੂੰ ਜ਼ਿਆਦਾ ਤੰਗ ਕਰਦੇ ਆ। ਜਿੰਨਾ ਆਪਾਂ ਲੋਕਾਂ ਨੂੰ ਅਣਦੇਖਿਆ ਕਰਦੇ ਹਾਂ, ਅਣਦੇਖਿਆ ਕਰਕੇ ਟੱਪਦੇ ਹਾਂ, ਉਨੇ ਹੀ ਲੋਕ ਫਿਰ ਬੱਤ ਰਹਿੰਦੇ ਆ, ਠੀਕ ਹੈ। ਜਿੰਨਾ ਤੁਸੀਂ ਕਿਸੇ ਨੂੰ ਸਫਾਈ ਦਿਓਗੇ, ਉਨੀ ਬੰਦਾ ਤੁਹਾਡੇ ਸਿਰ ਚੜੂਗਾ। ਜਿੰਨੀ ਤੁਸੀਂ ਕਿਸੇ ਨੂੰ ਇੱਜ਼ਤ ਦਿਓਗੇ, ਉਨੀ ਉਹ ਬੰਦਾ ਤੁਹਾਨੂੰ ਘਟੀਆ ਸਮਝੂਗਾ। ਪਤਾ ਨਹੀਂ ਕਿਉਂ ਇਹ ਦੁਨੀਆ ਦਾ ਰਿਵਾਜ ਹੀ ਹੋ ਚੁੱਕਿਆ। ਸੋ ਮੈਂ ਤੁਹਾਨੂੰ ਤਾਂ ਕਹਿਣੀ ਆ ਵੀ ਤੁਸੀਂ ਆਪਦੇ ਪਰਿਵਾਰ ਤੱਕ ਹੀ ਮਤਲਬ ਰੱਖੋ, ਆਪਣੇ ਘਰ 'ਚ ਖੁਸ਼ ਰਹੋ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆਉਣ ਵਾਲਾ ਹੈ, ਠੀਕ ਹੈ ਜੀ। ਮੈਂ ਕਹਿੰਦੀ ਹਾਂ ਧੂਮ ਧਾਮ ਨਾਲ ਮਨਾਓ, ਆਪਦੇ ਘਰੇ ਬਣਾਓ, ਖਾਓ, ਸਾਦਾ ਖਾਓ, ਠੀਕ ਹੈ, ਖੁਸ਼ ਰਹੋਗੇ। ਅਤੇ ਦੁਨੀਆ ਆਪਾਂ ਜਿੱਤ ਨਹੀਂ ਸਕਦੇ। ਮੈਂ ਕਹਿੰਦੀ ਹਾਂ ਜਿੰਨੇ ਧੱਕੇ ਮੈਂ ਦੁਨੀਆ 'ਤੇ ਖਾਧੇ ਆ ਨਾ, ਖਾਧੇ ਹੋਣਗੇ ਪਰ ਮੇਰੇ ਵਾਂਗੂ ਲੋਕਾਂ ਨੇ, ਮੈਂ ਤਾਂ ਬਹੁਤ ਕੁਛ ਝੱਲਿਆ, ਪਰ ਹੁਣ ਨਹੀਂ ਝੱਲਿਆ ਜਾਂਦਾ। ਪਤਾ ਨਹੀਂ ਤਾਂ ਹੁਣ ਉਮਰ ਐਂ ਲੱਗਦਾ ਵੀ ਨੇੜੇ ਲੱਗਦੀ ਜਾਂਦੀ ਹੈ, ਕੁਛ ਵੀ ਸਮਝ ਲਓ। ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਹੁਣ ਇਹ ਦੁਨੀਆਂਦਾਰੀ ਦਾ ਛੱਡੋ ਖਹਿੜਾ। ਮੈਂ ਕਹਿੰਦੀ ਜੇ ਇਹੀ ਅਕਲ ਪਹਿਲਾਂ ਆਈ ਹੁੰਦੀ ਤਾਂ ਫਿਰ ਗੱਲਾਂ ਹੋਰ ਹੋਣੀਆਂ ਸੀ।
ਸੌਰੀ ਜੀ, ਮੈਨੂੰ ਵੀਡੀਓ ਦੇ ਵਿੱਚ ਉੱਠਣਾ ਪੈ ਗਿਆ, ਮੈਂ ਦੁਬਾਰਾ ਫਿਰ ਸਟਾਰਟ ਕਰ ਰਹੀ ਹਾਂ ਵੀਡੀਓ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀ ਵੀ ਫਿਕਰ ਨਾ ਕਰਿਆ ਕਰੋ, ਫਿਕਰਾਂ ਪਰਮਾਤਮਾ 'ਤੇ ਛੱਡ ਦਿਓ। ਜੋ ਜ਼ਿੰਦਗੀ 'ਚ ਹੋਣਾ ਉਹ ਹੋ ਕੇ ਰਹਿੰਦਾ। ਚਿੰਤਾ ਮੈਂ ਵੀ ਕਰਦੀ ਹਾਂ, ਐਸੀ ਗੱਲ ਨਹੀਂ ਵੀ ਮੈਂ ਪੱਥਰ ਦੀ ਬਣੀ ਹੋਈ ਹਾਂ, ਚਿੰਤਾ ਮੈਨੂੰ ਵੀ ਹੁੰਦੀ ਹੈ। ਮੇਰੇ ਵੀ ਦੋ ਬੱਚੇ ਆ, ਬੇਟਾ ਵਿਆਹੁਣ ਵਾਲਾ, ਬੇਟੀ ਵਿਆਹੁਣ ਵਾਲੀ ਹੈ। ਮੈਨੂੰ ਵੀ ਫਿਕਰ ਹੁੰਦਾ ਵੀ ਮੇਰੀ ਬੱਚੀ ਵਧੀਆ ਘਰੇ ਜਾਵੇ, ਮੇਰਾ ਬੇਟਾ ਦੀ ਜੀਵਨ ਸਾਥੀ ਵਧੀਆ ਆਵੇ। ਮੈਂ ਚਾਹੁੰਦੀ ਹਾਂ ਵੀ ਹੇ ਪਰਮਾਤਮਾ, ਸਾਡੇ ਘਰੇ ਜੋ ਵੀ ਆਵੇ, ਦੀਪੂ ਦੇ ਘਰੇ ਆਵੇ, ਸਾਨੂੰ ਕਾਸੇ ਦੀ ਲੋੜ ਨਹੀਂ ਵੀ ਉਹ ਨਰਮ ਹੋਵੇ ਕੁੜੀ, ਸਾਡੇ 'ਚ ਰਲੀ ਮਿਲੀ ਹੋਵੇ, ਸਾਡੇ ਨਾਲ ਲੜੇ ਨਾ, ਲੜਾਈਆਂ ਨਾ ਕਰੇ। ਮੇਰੀ ਇਹੀ ਅਰਦਾਸ ਹੈ ਵਾਹਿਗੁਰੂ ਅੱਗੇ ਵੀ ਪਰਮਾਤਮਾ ਸਾਨੂੰ ਉਹ ਕੁੜੀ ਵਧੀਆ ਮਿਲੇ, ਕਿਉਂਕਿ ਜੀ ਜ਼ਿੰਦਗੀ 'ਚ ਪੈਸਾ ਬਹੁਤ ਵਾਰ ਬਣ ਜਾਂਦਾ ਹੈ, ਵਾਧੂ ਮਿਲ ਜਾਂਦਾ ਪੈਸਾ ਜੇ ਤੁਹਾਡੇ ਕਰਮਾਂ 'ਚ ਲਿਖਿਆ, ਪਰ ਮਾੜਾ ਧੀ ਪੁੱਤ ਘਰੇ ਆ ਜੇ ਤਾਂ ਉਹ ਤਕਲੀਫ ਬਹੁਤ ਦਿੰਦਾ। ਕਿਉਂਕਿ ਮੈਂ ਤਾਂ ਆਲਰੇਡੀ ਜ਼ਿੰਦਗੀ 'ਚ ਬਹੁਤ ਦਰਦ ਦੇਖਿਆ। ਮੈਂ ਤਾਂ ਕਦੇ ਕਦੇ ਫਿਰ ਮੇਰਾ ਮਨ ਭਰ ਆਉਂਦਾ ਗੱਲ ਕਰਦੀ ਤਾਂ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮਾਲਕਾ, ਤਕਲੀਫਾਂ ਬਹੁਤ ਦੇਖ ਲਈਆਂ, ਵੀ ਹੁਣ ਜਿਹੜੀ ਕੁੜੀ ਸਾਡੇ ਘਰੇ ਆਊਗੀ ਉਹ ਨਰਮ ਆਵੇ, ਮੈਨੂੰ ਸੁੱਖ ਦੇਵੇ, ਮੈਨੂੰ ਹੱਸ ਕੇ ਮੇਰੇ ਨਾਲ ਬੋਲੇ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਕਿਉਂਕਿ ਰਿਸ਼ਤਿਆਂ ਤੋਂ ਤਾਂ ਮੇਰਾ ਮਨ ਭਰਿਆ ਪਿਆ ਜੀ। ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਮਰ ਮਰ ਕੇ ਜਿਉਂਇਆ ਹੋਵੇ, ਜਿਹਨੇ ਆਪਦੇ ਢਿੱਡ ਦੇ ਚਾਅ ਮਾਰ ਕੇ ਦੁਨੀਆ ਜਿਉਈ ਹੋਵੇ, ਉਹ ਉਸ ਤੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ ਇਸ ਦੁਨੀਆ ਨੂੰ ਵੀ ਦੁਨੀਆ ਕੀ ਹੈ। ਇਹ ਦੁਨੀਆ ਹੀ ਤੁਹਾਨੂੰ ਮਜਬੂਰ ਕਰਦੀ ਹੈ, ਕੁਛ ਨਾ ਕੁਛ ਫੈਸਲੇ ਆਪਾਂ ਗਲਤ ਲੈ ਜਾਂਦੇ ਹਾਂ ਜਾਂ ਕੁਛ ਨਾ ਕੁਛ ਗੱਲਾਂ ਆਪਾਂ ਤੋਂ ਗਲਤ ਹੋ ਜਾਂਦੀਆਂ, ਉਹ ਦੁਨੀਆ ਹੀ ਤੁਹਾਨੂੰ ਕਰਦੀ ਹੈ ਇਹਨਾਂ ਚੀਜ਼ਾਂ ਲਈ ਮਜਬੂਰ। ਕਹਿੰਦੇ ਹੁੰਦੇ ਜੰਮਦਾ ਬੰਦਾ ਕੋਈ ਨਾ ਮਾੜਾ ਹੁੰਦਾ ਅਤੇ ਨਾ ਕੋਈ ਚੰਗਾ ਹੁੰਦਾ। ਇਹ ਦੁਨੀਆ ਹੀ ਤੁਹਾਨੂੰ ਮਾੜਾ ਬਣਾਉਂਦੀ ਹੈ, ਦੁਨੀਆ ਹੀ ਤੁਹਾਨੂੰ ਚੰਗਾ ਬਣਾਉਂਦੀ ਹੈ। ਸੋ ਪਰਮਾਤਮਾ 'ਤੇ ਜੇ ਮੈਂ ਡੋਰੀਆਂ ਰੱਖੀਆਂ ਸੀ ਤਾਂ ਅੱਜ ਪਰਮਾਤਮਾ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਮੇਨ ਚੀਜ਼, ਮੇਨ ਪੂੰਜੀ ਹੁੰਦੀ ਆਪਣੇ ਬੱਚੇ। ਮੇਰੇ ਬੱਚੇ ਦੋਨੇ ਇੰਨੇ ਕੁ ਸਮਝਦਾਰ, ਇੰਨੇ ਕੁ ਸਮਝਦਾਰ ਆ ਵੀ ਉਹ ਮੇਰੇ ਬਿਨਾਂ ਕਹੇ ਮੇਰੀ ਤਕਲੀਫ ਸਮਝ ਜਾਂਦੀ ਹੈ। ਠੀਕ ਆ, ਮੇਰਾ ਹੋਰ ਕਿਸੇ ਨੇ ਸਾਥ ਨਹੀਂ ਦਿੱਤਾ। ਮੈਂ ਜਿੰਨਾ ਚਿਰ ਬੱਚੇ ਵੱਡੇ ਨਹੀਂ ਹੋਏ ਅਤੇ ਮੈਂ ਸੰਘਰਸ਼ ਕੀਤਾ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਅਤੇ ਪਰ ਅੱਜ ਬੱਚੇ ਮੇਰਾ ਸਾਥ ਦਿੰਦੇ ਆ। ਮੈਂ ਬਹੁਤ ਖੁਸ਼ ਹਾਂ ਆਪਣੀ ਲਾਈਫ ਦੇ ਵਿੱਚ। ਖੁਸ਼ੀ ਆ ਮੈਨੂੰ ਇਸ ਚੀਜ਼ ਦੀ ਵੀ ਵਾਹਿਗੁਰੂ ਨੇ ਮੈਨੂੰ ਬੱਚੇ ਦਿੱਤੇ ਜਿਹੜੇ ਗਹਿਣੇ ਵਰਗੇ ਦਿੱਤੇ ਆ। ਮੈਂ ਕਹਿੰਦੀ ਹਾਂ ਵਾਹਿਗੁਰੂ ਸਭ ਦੇ ਹੋਣ ਐਸੇ ਬੱਚੇ, ਮੇਰੀਆਂ ਫੀਲਿੰਗਾਂ ਸਮਝਦੇ ਆ, ਤਕਲੀਫਾਂ ਸਮਝਦੇ ਆ। ਦੁਨੀਆ ਕੁਛ ਬੋਲੇ, ਕੁਛ ਕਹੇ, ਪਰ ਮੇਰੇ ਬੱਚਿਆਂ ਲਈ ਮੈਂ ਉਹਨਾਂ ਦੀ ਜ਼ਿੰਦਗੀ ਹੈ। ਮੈਨੂੰ ਬਹੁਤ ਪਿਆਰ ਕਰਦੇ, ਉਹਨਾਂ ਦਾ ਸਤਿਕਾਰ ਦੇਖ ਕੇ ਮੈਂ ਆਪਣੇ ਪੁਰਾਣੇ ਦਰਦ ਵੀ ਭੁੱਲ ਗਈ ਹਾਂ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਦਰਦਾਂ 'ਚੋਂ ਬਾਹਰ ਨਿਕਲਿਆ ਕਰੋ, ਦਰਦਾਂ 'ਚ ਰਿਹਾ ਨਾ ਕਰੋ। ਜਿਹੜਾ ਵੀ ਬੰਦਾ ਦਰਦਾਂ 'ਚ ਰਹਿਣ ਲੱਗ ਗਿਆ ਨਾ, ਫਿਰ ਉਹਨੂੰ ਆਪਦੀ ਜ਼ਿੰਦਗੀ ਬੋਝ ਲੱਗਣ ਲੱਗ ਜਾਂਦੀ ਹੈ। ਸੋ ਦਰਦਾਂ 'ਚ ਆਪਾਂ ਨੂੰ ਖੁਦ ਨੂੰ ਨਿਕਲਣਾ ਪੈਂਦਾ, ਕੋਈ ਆਪਣੀ ਮਦਦ ਨਹੀਂ ਕਰਦਾ, ਕੋਈ ਹੈਲਪ ਨਹੀਂ ਕਰਦਾ, ਤੁਸੀਂ ਆਪਣੀ ਹੈਲਪ ਆਪ ਕਰਨੀ ਹੁੰਦੀ ਹੈ। ਇਹ ਦੁਨੀਆ ਦਾ ਕੰਮ ਹੈ ਤੁਹਾਨੂੰ ਦਰਦ ਦੇਣਾ, ਪਰ ਤੁਸੀਂ ਦਰਦਾਂ 'ਚੋਂ ਨਿਕਲ ਕੇ ਦਿਖਾਉਣਾ, ਕਰਕੇ ਵਿਖਾਉਣਾ। ਜਿਹੜਾ ਇਨਸਾਨ ਤੁਹਾਡੀ ਬੇਇੱਜ਼ਤੀ ਕਰਦਾ, ਤੁਸੀਂ ਉਹਨੂੰ ਕਦੇ ਮੂੰਹ ਨਾ ਲਾਓ, ਚਾਹੇ ਉਹ ਜਿਹੜਾ ਮਰਜ਼ੀ ਰਿਸ਼ਤਾ ਹੋਵੇ। ਆਪਣੇ ਕੋਲ ਤਾਂ ਇੱਕ ਸਿੱਧੀ ਗੱਲ ਹੈ, ਜਿਹੜਾ ਬੰਦਾ ਤੁਹਾਡੀ ਬੇਇੱਜ਼ਤੀ ਕਰਦਾ, ਤੁਹਾਡੀ ਰਿਸਪੈਕਟ ਨਹੀਂ ਕਰਦਾ, ਮੈਂ ਕਹਿੰਦੀ ਹਾਂ ਦਫਾ ਕਰੋ ਐਸੇ ਰਿਸ਼ਤਿਆਂ ਨੂੰ, ਐਸੇ ਬੰਦਿਆਂ ਨੂੰ, ਜੋ ਹੁੰਦਾ ਹੋ ਜਾਣ ਦੇ, ਠੀਕ ਹੈ।
ਮਾੜੇ ਬਣ ਜਾਓ ਇਹ ਦੁਨੀਆ ਲਈ, ਮੈਂ ਕਹਿੰਦੀ ਹਾਂ ਤੁਹਾਨੂੰ ਮੂੰਹ 'ਤੇ ਮਾੜੇ ਬਣ ਜਾਓ, ਪਰ ਇੰਨੇ ਚੰਗੇ ਵੀ ਨਾ ਬਣੋ ਕਿ ਦੁਨੀਆ ਤੁਹਾਨੂੰ ਜਿਉਣ ਹੀ ਨਾ ਦੇਵੇ, ਠੀਕ ਹੈ। ਮਾੜਿਆਂ ਨੂੰ ਕੋਈ ਬੁਲਾਉਂਦਾ ਨਹੀਂ ਹੁੰਦਾ, ਮੈਂ ਕਹਿੰਦੀ ਹਾਂ ਮਾੜੇ ਬਣ ਕੇ ਠੀਕ ਹੈ। ਅਤੇ ਚੰਗੇ ਬਣ ਕੇ ਵੀ ਆਪਾਂ ਕੀ ਖੱਟ ਲਾਂਗੇ? ਚੰਗੇ ਜਿੰਨੇ ਬਣਾਂਗੇ ਉਨੇ ਲੋਕ ਧੋ ਧੋ ਪੀਣਗੇ। ਸੋ ਵੀਡੀਓ ਅੱਜ ਮੈਂ ਜ਼ਿਆਦਾ ਵੱਡੀ ਨਹੀਂ ਬਣਾਉਂਗੀ ਕਿਉਂਕਿ ਮੈਨੂੰ ਬੁਖਾਰ ਹੈ ਜੀ, ਸਿਰ ਦੁਖੀ ਜਾਂਦਾ, ਅਤੇ ਦੀਪੂ ਨੇ ਵਿਚਾਰੇ ਨੇ ਖਾਣਾ ਬਣਾਇਆ ਹੈਗਾ। ਸੋ ਮੇਰਾ ਤਾਂ ਅੱਜ ਮੈਸੇਜ ਤੁਹਾਨੂੰ ਇਹੀ ਹੈ ਵੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਸਾਰਿਆਂ ਦੇ ਹੁੰਦੀਆਂ, ਪਰ ਉਹਨਾਂ ਨਾਲ ਲੜਨਾ ਸਿੱਖ ਲਓ, ਸੌਖੇ ਰਹੋਗੇ, ਕਿਉਂਕਿ ਇੱਕ ਦਿਨ ਇਹ ਜ਼ਿੰਦਗੀ ਆਪਾਂ ਨੂੰ ਛੱਡ ਜੂਗੀ। ਆਪਾਂ ਨਹੀਂ ਇਹ ਜ਼ਿੰਦਗੀ ਛੱਡਦੇ, ਇਹ ਜ਼ਿੰਦਗੀ ਆਪਾਂ ਨੂੰ ਛੱਡ ਜੂਗੀ। ਸੋ ਖੁਸ਼ ਰਿਹਾ ਕਰੋ, ਜੋ ਦਿੱਤਾ ਰੱਬ ਨੇ ਉਹਦੇ ਵਿੱਚ ਸਬਰ ਕਰਕੇ ਰਿਹਾ ਕਰੋ। ਸਬਰ ਦਾ ਫਲ ਮਿੱਠਾ ਹੁੰਦਾ। ਜਿਨ੍ਹਾਂ ਨੇ ਤੁਹਾਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੀਆਂ ਆਤਮਾ 'ਤੇ ਸੱਟ ਮਾਰੀ ਹੈ, ਇੱਕ ਦਿਨ ਉਹ ਬੰਦੇ ਵੀ ਚੀਕਾਂ ਮਾਰਨਗੇ ਤੁਹਾਨੂੰ ਯਾਦ ਕਰਕੇ, ਕਿਉਂਕਿ ਅੱਜ ਕਿਸੇ ਨੂੰ ਫਰਕ ਨਹੀਂ ਪੈਣਾ, ਪਰ ਇੱਕ ਦਿਨ ਐਸਾ ਆ ਜਾਊਗਾ, ਕਿਉਂਕਿ ਚੰਗੀ ਚੀਜ਼ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰੜਕਦੀ ਹੈ ਅਤੇ ਆਪਾਂ ਲੋਕਾਂ ਦੇ ਦਿਲਾਂ 'ਚ ਰੜਕਣਾ, ਨਾ ਕਿ ਨਜ਼ਰਾਂ 'ਚੋਂ ਡਿੱਗਣਾ। ਆਪਾਂ ਐਸੇ ਇਨਸਾਨ ਬਣਨਾ, ਯਾਦ ਕਰਨ ਲੋਕ ਤੁਹਾਨੂੰ ਵੀ ਬੰਦਾ ਬੰਦਾ ਹੀ ਸੀ, ਠੀਕ ਹੈ ਜੀ। ਮਰ ਸਭ ਨੇ ਜਾਣਾ, ਪਰ ਥੋੜ੍ਹਾ ਬਹੁਤਾ ਆਪਦੀ ਜਗ੍ਹਾ ਬਣਾ ਕੇ ਤਾਂ ਜ਼ਰੂਰ ਜਾਇਓ ਇਸ ਜੱਗ ਤੋਂ। ਅਤੇ ਬਾਕੀ ਜਨਮ ਮਰਨ ਪਰਮਾਤਮਾ ਦੇ ਹੱਥ, ਡਰਿਆ ਨਾ ਕਰੋ, ਜੋ ਹੋਣਾ ਜ਼ਿੰਦਗੀ 'ਚ ਹੋ ਕੇ ਰਹਿਣਾ। ਜਿੰਨਾ ਚਿਰ ਤੁਹਾਡੇ ਰੱਬ ਨੇ ਸਾਹ ਲਿਖੇ ਤੁਹਾਨੂੰ ਮਿਲਣਗੇ ਹੀ ਮਿਲਣਗੇ, ਫਿਕਰ ਨਹੀਂ ਕਰਨਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸੱਚ ਬੋਲਣਾ ਚਾਹੀਦਾ, ਚਾਹੇ ਉਹਦੇ ਲਈ ਤੁਹਾਡਾ ਗਾਟਾ ਲਹਿ ਜੇ, ਕੋਈ ਫਿਕਰ ਨਾ ਕਰੋ। ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਆਪ ਸਭ ਨੂੰ ਬਹੁਤ ਬਹੁਤ ਪਰਮਾਤਮਾ ਖੁਸ਼ੀਆਂ ਦੇਵੇ ਜੀ। ਸਤਿ ਸ੍ਰੀ ਅਕਾਲ।